ਸਵਾਗਤ ਆ ਕਿਸਾਨ ਵੀਰੋ ਤੁਹਾਡਾ ਅੱਜ ਦੀ ਆਪਣੀ ਇੱਕ ਹੋਰ ਨਵੀਂ ਵੀਡੀਓ ਵਿੱਚ। ਇਹ ਵੀਡੀਓ ਦੋਸਤੋ ਆਪਾਂ ਪਿੰਡ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਦੋਸਤੋ ਇਸ ਨੂੰ ਬਾਘਾ ਪੁਰਾਣਾ ਪੈਂਦੀ ਆ। ਇਹ ਵੀਡੀਓ ਦੋਸਤੋ ਆਪਾਂ ਬਲਵੀਰ ਵੀਰ ਕੋਲੋਂ ਕਵਰ ਕਰਨ ਲੱਗੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਪਤਾ ਜ਼ਰੂਰ ਦੱਸ ਦਿਓ ਬਾਈ ਜੀ।
ਨਾਮ ਬਾਈ ਬਲਵੀਰ ਸਿੰਘ, ਪਿੰਡ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਹਾਂਜੀ, ਠੀਕ ਆ ਬਾਈ ਜੀ।
ਹਾਂਜੀ।
ਤੇ ਆ ਜਿਹੜੀ ਬਾਈ ਵੱਡੀ ਝੋਟੀ ਖੜੀ ਆ, ਇਹਦੀ ਕੀ ਡਿਟੇਲ ਆ?
ਇਹ ਬਾਈ ਅਲਬਖਸ਼ ਦੀ ਆਪ ਆ, ਕੈਪਟਨ ਤੋਂ ਡਾਇਰੈਕਟ ਕ੍ਰਾਸ ਆ।
ਠੀਕ ਆ, ਠੀਕ ਆ।
ਹਾਂ, 13 ਦਿਨ ਹੋ ਗਏ ਇਹਨੂੰ ਬਣੀ ਨੂੰ, ਨੱਥੋਂ ਵਾਲਿਓਂ ਲਈ ਸੀ ਇਹ।
13 ਦਿਨ ਬਣੀ ਨੂੰ ਹੋ ਗਏ ਦੋਸਤੋ। ਤੇ ਮੂੰਹ ਬਾਈ ਜਿਹੜਾ ਇਹਦਾ ਵਿਖਾ ਦਈਏ ਇੱਧਰ ਨੂੰ।
ਹਾਂ,
ਮੂੰਹ ਵੇਖੋ ਦੋਸਤੋ, ਫੇਸ ਕੁਆਲਿਟੀ ਬਹੁਤ ਆ, ਅੱਖਾਂ ਦੋਵੇਂ ਬਹੁਤ ਜ਼ਿਆਦਾ ਚੰਗੀਆਂ ਲੱਗੀਆਂ ਹੋਈਆਂ ਤੇ ਸਿੰਗ ਤਾਂ ਦੋਸਤੋ ਕੋਕਾ ਹੀ ਆ, ਤੁਸੀਂ ਵੇਖ ਸਕਦੇ ਆ। ਤੇ ਥੱਲੋਂ ਥੱਲੋਂ ਜੋ ਤੁਹਾਨੂੰ ਮੈਂ ਜਿਹੜਾ ਚੈੱਕ ਕਰਾਉਣਾ, ਦੇਖੋ ਕਰਾਂ ਜੀ ਦੋਸਤੋ, ਥੱਲੋਂ ਥੱਲੋਂ ਥਣ ਥੁਣ ਬਹੁਤ ਜ਼ਿਆਦਾ ਮੋਟਾ ਲੱਗਿਆ ਹੋਇਆ। ਤੇ ਜਰਾ ਇਹਨੂੰ ਤੋੜ ਕੇ ਵਿਖਾ ਦੀ ਬਾਈ। ਤੇ ਉਮਰ ਅਮਰ ਬਾਈ ਇਹਦੀ ਕਿੰਨੀ ਕੁ ਹੋ ਗਈ ਹੋਊਗੀ?
ਉਮਰ ਬਾਈ 2.5 ਸਾਲ ਹੈ ਜੀ।
ਅੱਛਾ, ਉਮਰ 2.5 ਸਾਲ ਆ। ਲੰਮੀ ਤੋਰਦੀ ਬਾਈ ਜਰਾ ਯਾਰ।
ਮਾਂ ਦਾ ਦੁੱਧ ਯਾਨੀ ਕਿ ਰਿਕਾਰਡ ਬਹੁਤ ਚੰਗਾ ਸੀ ਇਹਦਾ ਬਾਈ।
ਠੀਕ ਆ।
ਹਾਂ, ਸਾਲਾਂ ਵੇਖੋ।
ਤੁਰਦੀ ਤੁਰਦੀ ਵੇਖ ਲਓ ਦੋਸਤੋ, ਬਹੁਤ ਸੋਹਣਿਆ ਤੇ ਪਲੀ ਪੁਲੀ ਪੂਰੀ ਆ ਕੱਟੀ। ਮੋੜ ਲਿਆਓ ਬਾਈ। ਪਲੀ ਪੁਲੀ ਪੂਰੀ ਆ ਦੋਸਤੋ, ਹਾਈਟ ਪੱਖੋਂ ਵੀ ਪੂਰੀ ਵਧੀਆ ਤੇ ਯਾਨੀ ਕਿ ਨੀਲੀ ਰਾਵੀ ਦੀਆਂ ਸਾਰੀਆਂ ਪ੍ਰੋਪਰ A to Z ਸਾਰੀਆਂ ਨਿਸ਼ਾਨੀਆਂ ਪੂਰੀਆਂ ਕਰਦੀ ਆ ਦੋਸਤੋ। ਥਣ ਥੁਣ ਬਹੁਤ ਜ਼ਿਆਦਾ ਮੋਟਾ ਲੱਗਿਆ ਹੋਇਆ। ਤੇ ਆਹ ਦੋਸਤੋ ਜਿਹੜੀ ਨਾਲ ਕੱਟੀ ਖੜੀ ਆ, ਇਹ ਬਾਈ ਹੁਣੀ ਕਹਿੰਦੇ ਕੋਈ ਵੇਚਣ ਦਾ ਹਜੇ ਵਿਚਾਰ ਨਹੀਂਗਾ, ਫਿਰ ਵੀ ਆਪਾਂ ਵੀਡੀਓ 'ਚ ਵਿਖਾ ਦਿੰਨੇ ਆ। ਝੋਲੀ ਝੋਲੀ ਦੀ ਦੋਸਤੋ ਇਹ ਵੀ ਕੱਟੀ ਬੜੀ ਚੰਗੀ ਆ, ਇਹ ਬਾਦਸ਼ਾਹ ਦੀ ਬਾਈ ਜੀ ਹੁਣਾਂ ਨੇ ਆਪ ਦੱਸਿਆ। ਤੇ ਹਜੇ 8-9 ਮਹੀਨੇ ਦੀ ਉਮਰ ਆ। ਫੇਸ ਕੁਆਲਿਟੀ ਦੋਸਤੋ ਇਹਦੀ ਵੀ ਬੜੀ ਚੰਗੀ ਆ। ਅੱਖ ਉੱਖ ਵੇਖੋ ਤੁਸੀਂ, ਬਹੁਤ ਜ਼ਿਆਦਾ ਚੰਗੀ ਲੱਗੀ ਹੋਈ ਆ ਕੱਟੀ ਨੂੰ। ਦੋਵੇਂ ਅੱਖਾਂ ਵੇਖੋ, ਫੇਸ ਬਹੁਤ ਵਧੀਆ, ਫੇਸ ਕੁਆਲਿਟੀ ਬਹੁਤ ਵਧੀਆ। ਤੇ ਇਹਨੂੰ ਵੀ ਬਾਈ ਜਰਾ ਤੋਰ ਕੇ ਵਿਖਾ ਦਿਓ, ਵੇਚਣਾ ਨਾ ਵੇਚਣਾ ਤਾਂ ਉਹਦਾ ਬਾਅਦ ਦਾ ਵਿਚਾਰ ਰਹਿ ਗਿਆ, ਇਹਨੂੰ ਤੋਰ ਕੇ ਵਿਖਾ ਦਿਓ ਜਰਾ। ਝੋਲੀ ਝੂਲੀ ਦੀ ਦੋਸਤੋ ਕੱਟੀ ਇਹ ਵੀ ਬੜੀ ਚੰਗੀ ਆ। ਤੇ ਬਾਕੀ ਤੁਹਾਨੂੰ ਮੌਕੇ ਤੇ ਬਾਈ ਹੁਣੀ ਵਿਚਾਰ ਬਣਾ ਕੇ ਦੱਸ ਦੇਣਗੇ। ਤੁਰਦੀ ਤੁਰਦੀ ਦੋਸਤੋ ਬਹੁਤ ਸੋਹਣਾ। ਬੰਨ ਦਿਓ ਬਾਈ ਜਰਾ। ਲਵੀਂ ਉਮਰ ਦੀ ਦੋਸਤੋ ਕੱਟੀ ਆ, ਸਿੰਗ ਤੋਂ ਹੀ ਤੁਸੀਂ ਟੇਵਾ ਲਾ ਸਕਦੇ ਹੋ, 8 ਕਿ 9 ਮਹੀਨੇ ਦੀ ਉਮਰ ਆ ਹਜੇ। ਤੇ ਆਪਣਾ ਮੋਬਾਈਲ ਨੰਬਰ ਜ਼ਰੂਰ ਬੋਲ ਦਿਓ ਬਾਈ ਜੀ।
ਮੋਬਾਈਲ ਨੰਬਰ ਬਾਈ 98727 16232, 98727 16232।
ਅੱਛਾ, ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ। ਧੰਨਵਾਦ ਬਾਈ ਜੀ।